ਪੰਜਾਬ ਦੇ ਜ਼ਿਲ੍ਹਾ Sangrur ਦੇ ਖਡਿਆਲ ਪਿੰਡ ਦੇ ਵਿੱਚ ਇੱਕ ਸਨਸਨੀਖੇਜ਼ ਵਾਰਦਾਤ ਸਾਹਮਣੇ ਆਈ ਹੈ। ਇਸ ਪਿੰਡ ਦੇ bank ਦੇ ਵਿੱਚ ਤਿੰਨ ਹਥਿਆਰਬੰਦ ਨੌਜਵਾਨਾਂ ਨੇ ਦਿਨ ਦਿਹਾੜੇ bank ਦੇ ਸੁਰੱਖਿਆ ਕਰਮੀ ਦਾ ਕਤਲ ਕਰ ਦਿੱਤਾ। ਤਿੰਨੋਂ ਆਰੋਪੀ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੌਕੇ ਤੇ ਫਰਾਰ ਹੋ ਗਏ, ਪਰ ਇਸ ਘਟਨਾ ਦੀ ਕਰਤੂਤ bank 'ਚ ਲੱਗੇ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ। ਫਿਲਹਾਲ ਪੁਲਿਸ ਅਧਿਕਾਰੀਆਂ ਨੇ ਸੀਸੀਟੀਵੀ ਫੁਟੇਜ ਨੂੰ ਕਾਬੂ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੇ ਮੁਤਾਬਕ ਆਰੋਪੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤੇ ਗਾਰਡ ਨੂੰ ਗੋਲੀ ਮਾਰ ਕੇ ਫਰਾਰ ਹੋ ਗਏ। ਜਾਣਕਾਰੀ ਦੇ ਮੁਤਾਬਕ ਲੁਟੇਰਿਆਂ ਨੇ bank 'ਚੋਂ ਕਿਸੇ ਤਰ੍ਹਾਂ ਦੀ ਲੁੱਟ ਨਹੀਂ ਕੀਤੀ। ਤਿੰਨ ਹਥਿਆਰਬੰਦ ਸਨ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। Sangrur ਦੇ ਵਿੱਚ ਦਿਨ ਦਿਹਾੜੇ ਗਾਰਡ ਦਾ ਕਤਲ ਕੀਤਾ ਗਿਆ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀ ਵਾਰਦਾਤ ਕੈਦ ਹੋ ਗਈ। ਇਸ ਫੁਟੇਜ ਦੇ ਆਧਾਰ ਤੇ ਪੁਲਿਸ ਇਸ ਮਾਮਲੇ ਦੀ ਤਹਿ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਖਿਰਕਾਰ ਇਹ ਹਥਿਆਰਬੰਦ ਕੌਣ ਸਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸੀਸੀਟੀਵੀ ਕੈਮਰੇ ਦੇ ਵਿੱਚੋਂ ਪਹੁੰਚੀਆਂ ਕਿ ਤਿੰਨ ਹਥਿਆਰਬੰਦ ਆਏ, ਇਸ ਗਾਰਡ ਨੂੰ ਗੋਲੀ ਮਾਰੀ ਅਤੇ ਉੱਥੋਂ ਫਰਾਰ ਹੋ ਗਏ। ਉਸ ਤੋਂ ਬਾਅਦ ਇਸ ਗਾਰਡ ਨੂੰ ਉੱਥੋਂ ਚੁੱਕਿਆ ਗਿਆ, ਜਦਕਿ ਏਟੀਐਮ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਚੋਰੀ ਨਹੀਂ ਕੀਤੀ ਗਈ, bank ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਲੁੱਟ ਨਹੀਂ ਕੀਤੀ ਗਈ, ਪਰ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਜ਼ਰੂਰ ਕੈਦ ਹੋ ਗਈ ਹੈ।
ਪੌਣੇ ਚਾਰ ਵਜੇ ਅ, ਤਿੰਨ ਲੜਕੇ, ਜਿਨ੍ਹਾਂ ਕੋਲ ਦੋ ਕੋਲੇ ਵੈਪਨ ਸੀ, ਉਹ ਇੱਥੇ ਅੰਦਰ ਐਂਟਰ ਕੀਤੇ। ਇੱਥੇ ਬਾਹਰ ਉਹਨੇ ਮੋਟਰਸਾਈਕਲ ਰੋਕਿਆ। ਅੰਦਰ ਜਾ ਕੇ ਜੋ ਇਹਨਾਂ ਦਾ ਆਪਣਾ ਆਰਮਡ ਐਕਸ ਆਰਮੀ ਰੱਖੇ ਹੁੰਦੇ ਇਹਨਾਂ ਨੇ ਮੁੰਡੇ ਸੀ, ਗੋਪੀ ਸਿੰਘ ਪੱਟੀਵਾਲ ਪਿੰਡ ਦਾ, ਉਹ ਚੇਅਰ ਤੇ ਬੈਠਾ ਸੀ। ਉਹਨੂੰ ਜਦੋਂ ਪਿਸਤੌਲ ਤਾਣਿਆ ਤਾਂ ਉੱਠ ਕੇ ਖੜਾ ਹੋਇਆ, ਉਹਦੇ ਵੱਲ ਜਾਣ ਲੱਗਿਆ ਤਾਂ ਉਹਨੇ ਉਹਦੇ ਇੱਕ ਫਾਇਰ ਉਹਨਾਂ ਵਿੱਚੋਂ ਇੱਕ ਲੜਕੇ ਨੇ ਮਾਰਿਆ ਤੇ ਫਾਇਰ ਕਰਨ ਤੋਂ ਬਾਅਦ ਉਹ ਇਮੀਡੀਏਟਲੀ ਬਾਹਰ ਆਏ। ਬਾਹਰ ਆ ਕੇ ਮੋਟਰਸਾਈਕਲ ਦੀ ਐਸਕੇਪ ਕਰ ਗਏ ਤੇ ਜੋ ਅੰਦਰ ਕੈਸ਼ ਵਗੈਰਾ ਸੀ ਉਹ ਨਹੀਂ ਲੁੱਟੀ।